ਮਾਵਾਂ ਬਿਨਾਂ ਕੌਣ ਸਮਝਦਾ ਧੀਆਂ ਦੇ ਡਾਢੇ ਦੁੱਖ ਨੀ ਮਾਏ। ਪਰ ਜੇਕਰ ਮਾਂ ਹੀ ਆਪਣੀ ਧੀ ਦੀਆਂ ਜੜ੍ਹਾਂ ਵੱਢ ਜਾਵੇ ਤਾਂ ਫੇਰ ਤੁਸੀਂ ਇਹੋ ਜਿਹੀ ਮਾਂ ਨੂੰ ਕੀ ਕਹੋਗੇ? ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮਾਂ ਵੀ ਇਹੋ ਜਿਹਾ ਕੁਝ ਕਰ ਸਕਦੀ ਆ, ਪਰ ਅੱਜ ਕੱਲ੍ਹ ਤਾਂ ਸਭ ਕੁਝ ਹੀ ਹੋਈ ਜਾਂਦਾ। ਇੱਕ ਧੀ ਦੇ ਵਿਆਹ ਵਿੱਚ ਸੱਤ ਦਿਨ ਰਹਿ ਗਏ ਸੀ, ਧੀ ਦਾ ਘਰੇ ਵਿਆਹ ਰੱਖਿਆ ਸੀ ਤੇ ਮਾਂ ਆਪਣੇ ਜਵਾਈ ਨੂੰ ਲੈ ਕੇ ਫਰਾਰ ਹੋ ਗਈ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਅਲੀਗੜ੍ਹ ਤੋਂ ਇਹ ਮਾਮਲਾ ਸਾਹਮਣੇ ਆਇਆ ਕਿ ਇੱਕ ਕੁੜੀ ਦਾ ਘਰ ਵਿੱਚ ਵਿਆਹ ਰੱਖਿਆ ਹੋਇਆ ਸੀ। ਪਹਿਲਾਂ ਜਦੋਂ ਕੁੜੀ ਦੀ ਮੰਗਣੀ ਕੀਤੀ ਤਾਂ ਜਵਾਈ ਦਾ ਘਰ ਵਿੱਚ ਆਉਣਾ ਜਾਣਾ ਹੋ ਗਿਆ, ਤਾਂ ਮਾਪੇ ਸੋਚਦੇ ਸੀ, ਧੀ ਦੇ ਘਰ ਵਾਲੇ, ਬਾਕੀ ਪਰਿਵਾਰਕ ਮੈਂਬਰ ਤੇ ਧੀ ਵੀ ਸੋਚਦੀ ਸੀ ਕਿ ਸਾਡਾ ਜਵਾਈ, ਇੱਕ ਤਾਂ ਉਹਨਾਂ ਨੂੰ ਆਏਂ ਸੀ ਵੀ ਚਲੋ ਸਾਡੇ ਘਰੇ ਮੰਗਿਆ ਹੋਇਆ ਇਹ ਮੁੰਡਾ ਤਾਂ ਕਰਕੇ ਆਉਂਦਾ, ਤੇ ਦੂਜਾ ਐਂ ਸੀ ਕਿ ਚਲੋ ਇਹ ਕੰਮ ਧੰਦੇ ਵਾਸਤੇ ਆਉਂਦਾ, ਸੱਸ ਦੇ ਨਾਲ ਸਲਾਹੀ ਪੈ ਜਾਂਦਾ ਸੀ, ਗੱਲਾਂ ਬਾਤਾਂ ਕਰਨ ਲੱਗ ਜਾਂਦਾ ਸੀ। ਸਾਰੇ ਸਮਝਦੇ ਸੀ ਸੱਸ ਤੇ ਉਹ ਜਿਹੜਾ ਜਵਾਈ ਆਉਂਦਾ ਏ ਤਾਂ ਇਹ ਵਿਆਹ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸਕੀਮਾਂ ਘੜਦੇ ਨੇ, ਕਈ ਤਰ੍ਹਾਂ ਦੀਆਂ ਪਲਾਨਿੰਗਾਂ ਕਰਦੇ ਨੇ। ਕਿਸੇ ਨੇ ਉਹਨਾਂ ਤੇ ਕੋਈ ਸ਼ੱਕ ਹੀ ਨਹੀਂ ਕੀਤਾ। ਫੇਰ ਹੌਲੀ ਹੌਲੀ ਜਿਹੜੀ ਸੱਸ ਸੀ ਤੇ ਜਵਾਈ ਸੀ, ਉਹਨਾਂ ਦੋਵਾਂ ਦਾ ਰਿਸ਼ਤਾ ਪਿਆਰ ਵਾਲਾ ਬਣਨ ਲੱਗਾ, ਪ੍ਰੇਮ ਪੈ ਗਿਆ ਉਹਨਾਂ ਦਾ। ਤਾਂ ਫੇਰ ਜਿਹੜਾ ਜਵਾਈ ਸੀ ਉਹਨੇ ਲਿਆ ਕੇ ਆਪਣੀ ਸੱਸ ਨੂੰ ਮੋਬਾਈਲ ਗਿਫਟ ਦਿੱਤਾ। ਤਾਂ ਦੱਸਿਆ ਜਾਂਦਾ ਕਿ ਉਹ ਵੀ ਘਰਦਿਆਂ ਨੇ ਨਾਰਮਲੀ ਲਿਆ ਕਿ ਚਲੋ ਗਿਫਟ ਦੇਣਾ ਕਿੱਡੀ ਕੁ ਵੱਡੀ ਗੱਲ ਆ, ਸਾਡੇ ਜਵਾਈ ਦਾ ਆਪਣੀ ਸੱਸ ਦੇ ਨਾਲ ਲਗਾਅ ਏ। ਆਖਰ ਸੱਸ ਦੇ ਤੇ ਜਵਾਈ ਦੇ ਰਿਸ਼ਤੇ ਤੇ ਛੇਤੀ ਕੀਤੇ ਕੋਈ ਸ਼ੱਕ ਨਹੀਂ ਕਰ ਸਕਦਾ, ਕਿਉਂਕਿ ਸਭ ਨੂੰ ਪਤਾ ਕਿ ਉਹ ਰਿਸ਼ਤਾ ਵੀ ਮਾਂ ਪੁੱਤ ਵਾਲਾ ਹੀ ਹੁੰਦਾ। ਜਿਵੇਂ ਇੱਕ ਨੂੰਹ ਵਾਸਤੇ ਆਪਣਾ ਸਹੁਰਾ ਪਿਤਾ ਸਮਾਨ ਹੁੰਦਾ ਤੇ ਮਾਂ ਜਿਹੜੀ ਸੱਸ ਹੁੰਦੀ ਉਹ ਮਾਂ ਸਮਾਨ ਹੁੰਦੀ ਆ, ਉਵੇਂ ਹੀ ਜਿਹੜਾ ਜਵਾਈ ਹੁੰਦਾ ਉਹਦੇ ਵਾਸਤੇ ਜਿਹੜੀ ਸੱਸ ਹੁੰਦੀ ਆ ਉਹ ਮਾਂ ਸਮਾਨ ਹੁੰਦੀ ਆ ਤੇ ਜਿਹੜਾ ਸਹੁਰਾ ਉਹ ਪਿਤਾ ਸਮਾਨ ਹੁੰਦਾ। ਤੇ ਫੇਰ ਇਸ ਕਰਕੇ ਕਿਸੇ ਨੇ ਘਰ ਵਿੱਚ ਕੋਈ ਸ਼ੱਕ ਨਹੀਂ ਕੀਤਾ। ਜਦੋਂ ਜਵਾਈ ਨੇ ਮੋਬਾਈਲ ਲਿਆ ਕੇ ਦਿੱਤਾ ਤਾਂ ਵੀ ਸਾਰਿਆਂ ਨੂੰ ਨਾਰਮਲੀ ਲੱਗਾ ਕਿ ਚਲੋ ਕੋਈ ਗੱਲ ਨਹੀਂ, ਇਹਨੇ ਮਾਂ ਨੂੰ ਗਿਫਟ ਕਰਤਾ, ਆਪਦੀ ਨੂੰ ਮੋਬਾਈਲ ਗਿਫਟ ਕਰਤਾ। ਤਾਂ ਉਸੇ ਹੀ ਮੋਬਾਈਲ ਤੇ ਫਿਰ ਦੋਨੋਂ ਗੱਲਾਂ ਕਰਦੇ ਰਹਿੰਦੇ ਸੀ। ਉਹਨੂੰ ਵੀ ਸਾਰੇ ਕਾਮਨ ਹੀ ਸਮਝਦੇ ਰਹੇ, ਕਿਸੇ ਨੇ ਬਾਹਲਾ ਧਿਆਨ ਨਹੀਂ ਦਿੱਤਾ ਕਿ ਕੀ ਗੱਲਾਂ ਕਰਦੇ ਆ। ਸੋਚਦੇ ਸੀ ਵਿਆਹ ਨੂੰ ਲੈ ਕੇ ਰਿਆਂ ਸਲਾਹਾਂ ਕਰਦੇ ਨੇ। ਤਾਂ ਉਹਦੀ ਪਤਾ ਲੱਗਾ ਕਿ ਇੱਕ ਦਿਨ ਜਦੋਂ ਜਵਾਈ ਘਰ ਆਉਂਦਾ, ਉਹ ਆਪਣੀ ਸੱਸ ਨੂੰ ਆ ਕੇ ਕਹਿੰਦਾ ਕਿ ਆਪਾਂ ਬਾਜ਼ਾਰੋਂ ਕੱਪੜੇ ਕੁੱਪੜੇ ਲੈ ਕੇ ਆਈਏ। ਸੱਸ ਤੇ ਜਵਾਈ ਦੋਨੇ ਬਾਜ਼ਾਰ ਜਾਂਦੇ ਆ, ਕੱਪੜੇ ਲੈਣ ਚਲੇ ਜਾਂਦੇ ਆ। ਤਾਂ ਸਾਰੇ ਇਹਨੂੰ ਵੀ ਕਾਮਨ ਹੀ ਗੱਲ ਸਮਝਦੇ ਆ ਵੀ ਵਿਆਹ ਏ ਭਾਈ, ਵਿਆਹ ਦੀ ਖਰੀਦਦਾਰੀ ਕਰਨ ਗਏ ਆ, ਸਮਾਨ ਲੈਣ ਗਏ ਆ। ਤਾਂ ਉਦੋਂ ਪਤਾ ਲੱਗਦਾ ਕਿ ਜਦੋਂ ਉਹ ਵਾਪਸ ਹੀ ਨਹੀਂ ਆਉਂਦੇ ਤੇ ਉਧਰੋਂ ਮੁੰਡਾ ਆਪਣੇ ਪਿਤਾ ਨੂੰ ਫੋਨ ਕਰਕੇ ਕਹਿ ਦਿੰਦਾ, ਕਹਿੰਦਾ ਕਿ ਮੈਨੂੰ ਨਾ ਲੱਭਿਓ ਹੁਣ। ਜਦੋਂ ਉਹ ਆਪਣੇ ਪਿਤਾ ਨੂੰ ਐਵੇਂ ਕਹਿ ਦਿੰਦਾ ਕਿ ਮੈਨੂੰ ਫੋਨ ਨਾ ਲਾਇਓ, ਮੈਨੂੰ ਨਾ ਲੱਭਿਓ, ਪਿਤਾ ਹੈਰਾਨ ਹੁੰਦਾ ਮੁੰਡੇ ਦਾ। ਤਾਂ ਉਹ ਫਿਰ ਆਪਣੇ ਉਧਰ ਜਿਹੜੀ ਕੁੜੀ ਸੀ ਉਹਨਾਂ ਘਰੇ ਫੋਨ ਕਰਦਾ, ਜਿਹੜੀ ਉਹਦੀ ਹੋਣ ਵਾਲੀ ਨੂੰਹ ਸੀ, ਉਹਨਾਂ ਘਰੇ ਫੋਨ ਕਰਦਾ। ਤਾਂ ਕੁੜੀ ਵਾਲੇ ਦੱਸਦੇ ਆ ਕਿ ਸਾਡੀ ਮਾਂ ਵੀ ਘਰੋਂ ਗਾਇਬ ਆ, ਉਹ ਆਏ ਹੀ ਨਹੀਂ ਵਾਪਸ, ਸ਼ਾਮ ਹੋ ਚੱਲੀ ਆ।
ਤਾਂ ਫੇਰ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਦੋਨੋਂ ਘਰੋਂ ਫਰਾਰ ਹੋ ਗਏ। ਕਿੰਨਾ ਹੈਰਾਨ ਕਰਨ ਵਾਲਾ ਮਾਮਲਾ! ਕੀ ਮਾਂ ਆਪਣੀ ਧੀ ਦਾ ਘਰ ਉਜਾੜ ਸਕਦੀ ਆ? ਕੀ ਕੋਈ ਮਾਂ ਐਂ ਕਰ ਸਕਦੀ ਆ? ਹੈਂ, ਕਿਹੋ ਜਿਹਾ ਮਾਹੌਲ ਆ ਗਿਆ ਕਿ ਮਾਂ ਨੇ ਇਹ ਹੀ ਨਹੀਂ ਸੋਚਿਆ ਕਿ ਮੈਂ ਆਪਣੀ ਧੀ, ਮਾਂ ਨੂੰ ਤਾਂ ਕਿੰਨੇ ਸੁਪਨੇ ਹੁੰਦੇ ਆ ਕਿ ਮੇਰੀ ਧੀ ਦਾ ਵਿਆਹ ਹੋਣ ਵਾਲਾ ਏ। ਕਿੰਨੇ ਧੀ ਦੇ ਵਿਆਹ ਨੂੰ ਲੈ ਕੇ ਮਾਂ ਨੇ ਬਹੁਤ ਆਪਦੀਆਂ ਅੱਖਾਂ ਵਿੱਚ ਸੁਪਨੇ ਸਜੋਏ ਹੁੰਦੇ ਆ, ਤੇ ਉੱਤੋਂ ਮਾਂ ਨੇ ਕੀ ਕੀਤਾ? ਉੱਤੋਂ ਉਹ ਘਰ ਦੇ ਜਿਹੜੇ ਗਹਿਣੇ ਸੀਗੇ, ਕੁੜੀ ਵਾਸਤੇ ਸੋਨਾ ਸੀ ਬਣਾਇਆ ਉਹਨੇ, ਹੋਰ ਨਗਦੀ ਸੀ, ਉਹ ਸਾਰੇ ਪੈਸੇ ਲੈ ਕੇ ਫਰਾਰ ਹੋ ਗਈ। ਉਹ ਵੀ ਲੈ ਗਈ। ਜਦੋਂ ਘਰਦਿਆਂ ਨੇ ਅਲਮਾਰੀਆਂ ਅਲਮੂਰੀਆਂ ਵੇਖੀਆਂ ਤਾਂ ਉਦੋਂ ਉਹਨਾਂ ਨੂੰ ਪਤਾ ਲੱਗਾ ਵੀ ਲੈ ਬਈ, ਜਿਹੜੇ ਕੁੜੀ ਵਾਸਤੇ ਗਹਿਣੇ ਲੈ ਕੇ ਗਈ ਸੀ ਮਾਂ, ਤੇ ਉਹ ਵੀ ਲੈ ਗਈ। ਕੁਝ ਵੀ ਨਹੀਂ ਛੱਡਿਆ। ਉਹ ਵਿਚਾਰੀ ਧੀ ਰੋ ਰਹੀ ਆ ਕਿ ਮੇਰੀ ਮਾਂ ਹੀ ਮੇਰੇ ਨਾਲ ਇਹ ਕੁਛ ਕਰ ਗਈ। ਕਿਹੋ ਜਿਹਾ ਮਾਹੌਲ ਹੋ ਗਿਆ, ਕਿਹੋ ਜਿਹਾ ਸਮਾਂ ਆ ਗਿਆ ਕਿ ਹੁਣ ਤਾਂ ਕੋਈ ਰਿਸ਼ਤਿਆਂ ਦੀ ਅਹਿਮੀਅਤ ਹੀ ਨਹੀਂ ਰਹਿ ਗਈ। ਚਾਹੇ ਮਾਂ ਨਾਲ ਆ, ਚਾਹੇ ਪਿਓ ਨਾਲ ਆ, ਚਾਹੇ ਭਰਾ ਨਾਲ, ਕਿਸੇ ਵੀ ਰਿਸ਼ਤੇ ਦੀ ਅਹਿਮੀਅਤ ਹੀ ਨਹੀਂ ਰਹਿ ਗਈ। ਹਰ ਇੱਕ ਬੰਦਾ ਇੰਨਾ ਖੁਦਗਰਜ ਹੋ ਗਿਆ ਕਿ ਉਹ ਸਿਰਫ ਆਪਣੇ ਬਾਰੇ ਸੋਚਣ ਲੱਗਾ ਤੇ ਆਪਣੇ ਪਰਿਵਾਰ ਦੇ ਦੂਸਰੇ ਮੈਂਬਰ ਬਾਰੇ ਉਹਨੂੰ ਕੋਈ ਖਿਆਲ ਹੀ ਨਹੀਂ ਹੁੰਦਾ ਕਿ ਮੈਂ ਉਹਦੇ ਨਾਲ ਕਿੱਡਾ ਵੱਡਾ ਧੱਕਾ ਕਰ ਰਿਹਾ, ਕਿੱਡਾ ਨੁਕਸਾਨ ਕਰ ਰਿਹਾ, ਉਹਨੂੰ ਕਿੱਡਾ ਵੱਡਾ ਦੁੱਖ ਪਹੁੰਚਾ ਰਿਹਾ। ਹੱਦ ਹੀ ਹੋਈ ਪਈ ਆ। ਕਿੰਨੀਆਂ ਘਟਨਾਵਾਂ ਹਰ ਰੋਜ਼ ਇਹੋ ਜਿਹੀਆਂ ਸਾਹਮਣੇ ਆਉਂਦੀਆਂ ਨੇ। ਕੀ ਬਣੇਗਾ ਸਾਡੇ ਸਮਾਜ ਦਾ?